ਹਾਂਜੀ ਡੱਲੇਵਾਲ ਜੀ, ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਜੀ, ਸਤਿ ਸ਼੍ਰੀ ਅਕਾਲ।
ਅ, ਡੱਲੇਵਾਲ ਜੀ, ਤੁਸੀਂ ਅੱਜ ਟਾਵਰ ਮੋਰਚਾ ਤੇ ਆਏ ਹੋ, ਕੀ ਕਹੋਗੇ ਇਹਦੇ ਵਿਸ਼ੇ ਤੇ ਜੀ?
ਦੇਖੋ, ਇਹ ਤੇ ਮੈਂ ਚਾਹੁੰਦਾ ਸੀ ਕਿ ਮੈਂ ਬਹੁਤ ਚਿਰ ਪਹਿਲਾਂ ਮੈਨੂੰ ਆ ਜਾਣਾ ਚਾਹੀਦਾ ਸੀ, ਲੇਕਿਨ ਤੁਹਾਨੂੰ ਤੇ ਸਾਰੇ ਲੋਕਾਂ ਨੂੰ ਪਤਾ ਇਸ ਗੱਲ ਦਾ ਜਿਹੋ ਜਿਹਾ ਸਿਹਤ ਦਾ ਹਾਲਾਤ ਰਿਹਾ, ਮੈਂ ਆ ਨਹੀਂ ਸਕਿਆ, ਮੈਂ ਲੇਟ ਆਇਆ। ਮੈਂ ਪਹਿਲਾਂ ਤਾਂ ਇਸ ਲਈ ਮਾਫੀ ਚਾਹਾਂਗਾ ਸਾਡੀ ਕੌਮ ਤੋਂ, ਸਾਡੇ ਇਸ ਮੋਰਚੇ ਨੂੰ ਚਲਾਉਣ ਲਈ ਵਾਲੀ ਸਾਰੀ ਕਮੇਟੀ ਤੋਂ। ਔਰ ਇੱਥੇ ਸਾਡਾ ਸਾਰਿਆਂ ਦਾ ਵੈਸੇ ਫਰਜ਼ ਬਣਦਾ ਹੈ, ਕਿਉਂਕਿ ਜਿਹੜੀ ਇਸ ਨੌਜਵਾਨ ਸਾਡੇ ਇਸ ਵੀਰ ਦੀ ਜਿਹੜੀ ਡਿਮਾਂਡ ਹੈ, ਡਿਮਾਂਡ ਬੜੀ ਮਤਲਬ ਬਹੁਤ ਬਾ ਕਮਾਲ ਦੀ ਹੈ, ਕਿਉਂਕਿ ਇਹ ਦੇਸ਼ ਦੀ ਸਟੇਟ ਦੀ ਏਕਤਾ ਨੂੰ ਬਹਾਲ ਰੱਖਣ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਉਣ ਵਾਲੀ ਉਹਨਾਂ ਦੀ ਮੰਗ ਹੈ। ਉਹ ਕੀ ਕਹਿ ਰਹੇ ਨੇ? ਉਹ ਇਹ ਕਹਿ ਰਹੇ ਨੇ ਕਿ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਜਿੰਨੇ ਵੀ ਧਾਰਮਿਕ ਸਥਾਨ ਨੇ, ਇਹਨਾਂ ਦੀ ਜੇ ਕੋਈ ਬੇਅਦਬੀ ਕਰਦਾ ਤੇ ਉਹਦੇ ਲਈ ਸਟੇਟ ਇੱਕ ਮਜ਼ਬੂਤ ਕਾਨੂੰਨ ਬਣਾਵੇ ਜਿਹਦੇ ਨਾਲ ਇਹ ਬੇਅਦਬੀਆਂ ਰੋਕੀਆਂ ਜਾ ਸਕਣ। ਗੱਲ ਤਾਂ ਇੰਨੀ ਹੀ ਹੈ। ਔਰ ਇਹਦਾ ਮੈਨੂੰ ਲੱਗਦਾ ਜੇਕਰ ਕੋਈ ਵੀ ਰਾਜਾ, ਕੋਈ ਵੀ ਸਰਕਾਰ ਆ, ਉਹਦੀ ਆਪਣੇ ਆਪ ਇੱਕ ਰਿਸਪੌਂਸਿਬਿਲਟੀ ਬਣਦੀ ਹੈ ਕਿ ਆਪਦੇ ਸਟੇਟ ਦੇ ਅੰਦਰ ਸ਼ਾਂਤ ਮਾਹੌਲ ਰੱਖਣ ਦੇ ਲਈ, ਲੋਕਾਂ ਨੂੰ ਵਸਦੇ ਰਸਦੇ ਰੱਖਣ ਦੇ ਲਈ, ਲੋਕਾਂ ਦੇ ਆਪਸੀ ਝਗੜੇ ਨਾ ਪੈਣ ਉਹਨੂੰ ਰੋਕ ਕੇ ਰੱਖਣ ਲਈ ਇਸ ਇਸ ਸਟੇਟ ਗਵਰਨਮੈਂਟ ਦੀ ਆਪਣੇ ਆਪ ਇੱਕ ਜ਼ਿੰਮੇਵਾਰੀ ਬਣਦੀ ਹੈ। ਔਰ ਬੜੇ ਦੁੱਖ ਦੀ ਗੱਲ ਹੈ ਕਿ ਇਹ ਕਰਵਾਉਣ ਦੇ ਲਈ ਇੱਕ ਆਦਮੀ ਨੂੰ ਦੋ ਸੌ ਛਪੰਜਾ ਦਿਨ ਪਤਾ ਲੱਗ ਗਿਆ, ਇੱਕ ਬਹੁਤ ਲੰਬਾ ਅਰਸਾ ਹੈ। ਦੋ ਸੌ ਛਪੰਜਾ ਦਿਨ ਤੋਂ ਉਹ ਉੱਪਰ ਬੈਠਾ ਹੈ ਟਾਵਰ ਦੇ ਉੱਤੇ, ਜਿੱਥੇ ਬੜੀਆਂ ਖਤਰਨਾਕ ਰੇਜ਼ ਆ ਰਹੀਆਂ ਨੇ ਔਰ ਉਹਦੀ ਉਹਦੀ ਬਾਡੀ ਦਾ ਨੁਕਸਾਨ ਕਰ ਰਹੀਆਂ ਹੋਣਗੀਆਂ। ਪਤਾ ਨਹੀਂ ਅੱਜ ਤੱਕ ਕਿੰਨਾ ਨੁਕਸਾਨ ਹੋ ਗਿਆ ਹੋਗਾ, ਕਿੰਨੀ ਬਾਡੀ ਦੇ ਜਿਹੜੇ ਪਾਰਟਸ ਨੇ ਉਹ ਡੈਮੇਜ ਹੋ ਚੁੱਕੇ ਹੋਣਗੇ। ਸੋ ਇਸ ਹਾਲਾਤ ਦੇ ਵਿੱਚ ਸਾਡੀ ਸਰਕਾਰ ਨੂੰ ਇਹ ਜ਼ਿੰਮੇਵਾਰੀ ਚੱਕ ਕੇ ਫਟਾਫਟ ਜਿੰਨੀ ਜਲਦੀ ਹੋਵੇ ਇਹਨੂੰ ਕਰ ਦੇਣਾ ਚਾਹੀਦਾ। ਕਿਉਂ ਮੈਂ ਕਹਿ ਰਿਹਾ? ਦੇਖੋ, ਇਹਨਾਂ ਦੇ ਇਹਦੇ ਇਹਨਾਂ ਦੇ ਜਿਵੇਂ ਜਥੇਦਾਰ ਜੀ ਨੇ ਦੱਸਿਆ, ਭਗਵੰਤ ਮਾਨ ਦਾ ਖੁਦ ਦਾ ਬਿਆਨ ਹੈ, ਇਹਨਾਂ ਦੇ ਸਪੀਕਰ ਸਾਹਿਬ ਦੇ ਬੜੇ ਬਿਆਨ ਨੇ, ਜਾ ਕੇ ਬਰਗਾੜੀ ਮੋਰਚੇ ਦੇ ਵਿੱਚ ਬੋਲਦੇ ਰਹੇ ਨੇ ਕਿ ਵੀ ਅਸੀਂ ਮੈਨੂੰ ਸਮਾਂ ਆਉਣ ਦਿਓ, ਮੇਰੇ ਕੋਲ ਤਾਕਤ ਆਉਣ ਦਿਓ, ਅਸੀਂ ਤੁਰੰਤ ਮਤਲਬ ਬੇਅਦਬੀਆਂ ਦਾ ਮਾਮਲਾ ਕੰਟਰੋਲ ਕਰ ਲਾਂਗੇ, ਬੇਅਦਬੀਆਂ ਦਾ ਇਨਸਾਫ ਦਵਾ ਦਿਆਂਗੇ, ਲੇਕਿਨ ਅੱਜ ਤੱਕ ਕੁਝ ਨਹੀਂ ਹੋਇਆ। ਸੋ ਇਹਦੇ ਤੇ ਉਹ ਆਪਦੀ ਰਿਸਪੌਂਸਿਬਿਲਟੀ ਸਮਝੇ ਸਰਕਾਰ ਔਰ ਇੱਕ ਕਾਨੂੰਨ ਬਣਾਵੇ ਤਾਂ ਕਿ ਦੇਸ਼ ਦੀ ਸਟੇਟ ਦੀ ਏਕਤਾ ਵੀ ਬਹਾਲ ਰਹਿ ਸਕੇ, ਲੋਕਾਂ ਦਾ ਆਪਸੀ ਭਾਈਚਾਰਾ ਕਾਇਮ ਰਹਿ ਸਕੇ। ਸੋ ਇਹਦੇ ਲਈ ਅਤੀ ਜ਼ਰੂਰੀ ਹੈ।
ਇੱਕ ਡੱਲੇਵਾਲ ਜੀ, ਜਿਹੜਾ ਐਮਐਸਪੀ ਤੇ ਗਰੰਟੀ ਕਾਨੂੰਨ ਮੰਗ ਰਹੇ ਸੀਗੇ, ਉਹਦੇ ਕੀ ਸਟੈਂਡ ਹੈ ਤੁਹਾਡਾ ਹੁਣ ਜੀ?
ਦੇਖੋ, ਸਰਕਾਰ ਨੇ ਜਿਸ ਤਰੀਕੇ ਦੇ ਨਾਲ ਧੋਖੇ ਦੇ ਨਾਲ ਲੋਕਾਂ ਨੂੰ ਮੀਟਿੰਗ ਤੇ ਸੱਦ ਕੇ, ਮੈਂ ਕਹੂੰਗਾ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਹੈ ਕਿ ਇੱਕ ਪਾਸੇ ਮੀਟਿੰਗਾਂ ਦਾ ਦੌਰ ਚੱਲਦਾ ਹੋਵੇ ਤੇ ਦੂਜੇ ਪਾਸੇ ਸਰਕਾਰ ਆ ਕੇ ਲੋਕਾਂ ਨਾਲ ਮੀਟਿੰਗਾਂ 'ਚ ਆਏ ਆਗੂਆਂ ਨੂੰ ਚੱਕ ਲਏ ਤੇ ਮੋਰਚਾ ਖੇਡ ਦੇ, ਇਹ ਇਹ ਫਸਟ ਟਾਈਮ ਹੋਇਆ। ਪਰ ਉਹ ਸਰਕਾਰ ਇਹ ਜ਼ਰੂਰ ਕਰ ਸਕਦੀ ਹੈ, ਸਾਨੂੰ ਜੇਲ੍ਹਾਂ 'ਚ ਬੰਦ ਕਰ ਸਕਦੀ ਹੈ, ਸਾਡੇ ਡਾਂਗਾਂ ਮਾਰ ਸਕਦੀ ਹੈ, ਸਾਡੇ ਗੋਲੀਆਂ ਮਾਰ ਸਕਦੀ ਹੈ, ਸਾਨੂੰ ਘਰਾਂ 'ਚ ਬੰਦ ਕਰ ਸਕਦੀ ਹੈ, ਲੇਕਿਨ ਸਾਡੇ ਜ਼ਿਹਨ ਦੇ ਵਿੱਚੋਂ, ਸਾਡੇ ਦਿਮਾਗ ਦੇ ਵਿੱਚੋਂ, ਸਾਡੇ ਅੰਦਰੋਂ ਸਾਡੀ ਇਹ ਲੜਾਈ, ਸਾਡੀਆਂ ਮੰਗਾਂ ਨੂੰ ਉਹ ਖਤਮ ਨਹੀਂ ਕਰ ਸਕਦੀ। ਇਹ ਉਨੀ ਦੇਰ ਤੱਕ ਅੰਦੋਲਨ ਜਾਰੀ ਹੈ, ਜਾਰੀ ਰਹੇਗਾ, ਜਿੰਨੀ ਦੇਰ ਤੱਕ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ ਕਿਸਾਨਾਂ ਦੀ ਸੰਪੂਰਨ ਕਰਜ਼ ਮੁਕਤੀ ਹੋ ਕੇ ਕਿਸਾਨਾਂ ਦੀਆਂ ਖੁਦਕਸ਼ੀਆਂ ਨੂੰ ਠੱਲ੍ਹ ਨਹੀਂ ਪੈ ਜਾਂਦੀ, ਉਨੀ ਦੇਰ ਤੱਕ ਇਹ ਅੰਦੋਲਨ, ਇਹ ਲੜਾਈ ਹੈ ਜਿਹੜੀ ਐਜ਼ it is ਜਾਰੀ ਰਹੇਗੀ।
ਧੰਨਵਾਦ ਸਰਦਾਰ ਜੀ। ਅੱਜ ਡੱਲੇਵਾਲ ਜੀ ਆਏ ਨੇ ਟਾਵਰ ਮੋਰਚਾ ਤੇ, ਤੁਸੀਂ ਕੀ ਕਹੋਗੇ ਇਹਦੇ ਵਿਸ਼ੇ ਤੇ?
ਅਸੀਂ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ ਡੱਲੇਵਾਲ ਸਾਹਿਬ ਦਾ। ਉਹ ਪਹੁੰਚੇ ਨੇ, ਸਿਹਤ ਉਹਨਾਂ ਦੀ ਨਾਸਾਜ਼ ਸੀ ਪਰ ਫਿਰ ਵੀ ਉਹਨੂੰ ਸਮਾਂ ਕੱਢ ਕੇ ਆਏ ਨੇ ਤੇ ਵਿਸ਼ੇਸ਼ ਤੌਰ ਤੇ ਜਿਹੜਾ ਜੋ ਸਰਬ ਧਰਮ ਮਹਾਪੰਚਾਇਤ ਦਾ ਆਯੋਜਨ ਇਸ ਧਰਤੀ ਤੇ ਹੋ ਰਿਹਾ ਕੱਲ੍ਹ ਨੂੰ, ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਉਹਦੇ ਵਾਸਤੇ ਇਹ ਆ ਕੇ ਅੱਜ ਇਹਨਾਂ ਨੇ ਹਾਜ਼ਰੀ ਲਗਵਾਈ ਹੈ ਤੇ ਅਪੀਲ ਕੀਤੀ ਹੈ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਸਾਰੇ ਕਿਸਾਨ ਵਰਕਰਾਂ ਨੂੰ, ਸਾਰੇ ਪੰਜਾਬੀਆਂ ਦੁਨੀਆ ਦੇ ਵਿੱਚ ਵਸਦੇ ਸਾਰੇ ਧਰਮੀ ਪੁਰਖਾਂ ਨੂੰ, ਕਿਉਂਕਿ ਸਾਰੇ ਧਰਮਾਂ ਦਾ ਇਹ ਮਸਲਾ, ਸਾਰੇ ਆ ਪਿੱਛੇ ਤੁਸੀਂ ਦੇਖਦੇ ਵੀ ਪਏ ਹੋ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਜੀ। ਸੋ ਸਾਰੇ ਧਰਮਾਂ ਵਾਲਿਆਂ ਨੂੰ ਜਿਸ ਢੰਗ ਦੇ ਨਾਲ ਡੱਲੇਵਾਲ ਸਾਹਿਬ ਜੀ ਨੇ ਬੇਨਤੀ ਕੀਤੀ ਸੀ, ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਪੀਲ ਕਰਦੇ ਹਾਂ ਕਿ ਕੱਲ੍ਹ ਸਾਰੇ ਹੀ ਆਪਾਂ ਇਕੱਠੇ ਹੋ ਕੇ ਇਹ ਜਿਹੜੀ ਪੰਜਾਬ ਦੇ ਮੱਥੇ ਦੇ ਉੱਤੇ ਇੱਕ ਕਲੰਕ ਲੱਗਿਆ ਹੋਇਆ ਕਿ ਇਸ ਧਰਤੀ ਦੇ ਉੱਤੇ, ਗੁਰੂ ਪੀਰਾਂ ਦੀ ਧਰਤੀ ਤੇ ਬਾਰ-ਬਾਰ ਬੇਅਦਬੀਆਂ ਹੋ ਰਹੀਆਂ, ਆਪਾਂ ਇਹਨਾਂ ਬੇਅਦਬੀਆਂ ਨੂੰ ਡੱਕ ਸਕੀਏ। ਆਓ ਸਾਰੇ ਇਸ ਸਾਰੇ ਧਰਮਾਂ ਦੀ ਸਰਬ ਧਰਮ ਮਹਾਪੰਚਾਇਤ ਵਿੱਚ ਸ਼ਾਮਲ ਹੋ ਕੇ, ਹਾਜ਼ਰ ਹੋ ਕੇ ਸਰਕਾਰ ਨੂੰ ਮਜਬੂਰ ਕਰੀਏ ਕਿ ਜਿਹੜਾ ਉਹਨਾਂ ਦਾ ਇੱਕ ਵਾਅਦਾ ਹੈ ਮੁੱਖ ਮੰਤਰੀ ਸਾਹਿਬ ਦਾ, ਜਿਹੜਾ ਉਹਨਾਂ ਦਾ ਪੱਚੀ ਜਨਵਰੀ ਦਾ ਉਹਨਾਂ ਦਾ ਦੋ ਹਜ਼ਾਰ ਬਾਈ ਦਾ ਵਾਅਦਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇ ਕਿਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤੇ ਜੇ ਉਹਦਾ ਜਿਹੜਾ ਕਾਨੂੰਨ ਹੈ ਉਹ ਬੇਮਿਸਾਲ ਸਜ਼ਾ ਵਾਲਾ ਕਾਨੂੰਨ ਹੋ ਜਾਏ ਤਾਂ ਕਿਸੇ ਦੀ ਹਿੰਮਤ ਨਾ ਪਏ ਬੇਅਦਬੀ ਕਰਨ ਦੀ। ਅਸੀਂ ਇਹੀ ਮੰਗ ਲੈ ਕੇ ਭਾਈ ਗੁਰਜੀਤ ਸਿੰਘ ਖਾਲਸਾ ਅੱਜ ਦੋ ਸੌ ਛਪੰਜਾ ਦਿਨਾਂ ਤੋਂ ਉੱਪਰ ਬੈਠੇ ਹੋਏ ਨੇ। ਇਹੀ ਮੰਗ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਨੌਂ ਤਰੀਕ ਦੀ ਫਾਈਲ ਤੁਹਾਡੇ ਟੇਬਲ ਤੇ ਪਈ ਹੈ, ਉਹਦੇ ਤੇ ਦਸਤਖਤ ਕਰ ਦਿਓ। ਇੱਕ ਆਮ ਘਰਾਂ ਦਾ ਮੁੰਡਾ, ਇੱਕ ਕਿਸਾਨਾਂ ਦਾ ਬੱਚਾ ਜਿਹੜਾ ਵਾ ਉੱਤੇ ਤੜਫ ਰਿਹਾ, ਉਹਦੇ ਬੱਚੇ ਤੜਫ ਰਹੇ, ਮਾਤਾ ਤੜਫ ਰਹੀ ਹੈ, ਉਹ ਜਿਉਂਦਾ ਜਾਗਦਾ ਹੇਠਾਂ ਆ ਜਾਏ ਤੇ ਤੁਹਾਡਾ ਇਹ ਜਿਹੜਾ ਕੀਤਾ ਹੋਇਆ ਵਾਅਦਾ ਉਹਦੇ ਉੱਤੇ ਤੁਸੀਂ ਫੁੱਲ ਚੜਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਸਰ, ਸਾਹਮਣੇ ਜੀ ਸਰ।
ਇੱਧਰ ਜੀ, ਇੱਧਰ ਸਾਹਮਣੇ ਦੇਖੋ ਸਾਹਿਬ, ਇੱਧਰ ਜੀ।
ਡੱਲੇਵਾਲ ਸਾਹਿਬ, ਪਲੀਜ਼ ਸਾਹਮਣੇ ਜੀ। ਖਾਨਪੁਰੀਓ ਨਾਲ ਹੋ ਜਾਓ। ਹਾਂ, ਨਾ ਪਿੱਛੇ ਨਹੀਂ ਹੋਇਆ ਤੂੰ ਅੱਜ, ਅੱਗੇ ਰਹਿ।
ਫੋਟੋ ਸਾਡੇ ਲਈ ਵੀ ਖਿੱਚ ਦਿਓ ਜੀ।
ਕਰਤੀ ਜੀ ਸਰ, ਕਰ।
ਕਰੀ ਜਾਣਾ।